ਲਓ ਵੀ ਦੋਸਤੋ, ਭੈਣਾਂ ਲਈ ਵੱਡੀ ਖੁਸ਼ਖਬਰੀ। ਅੱਜ ਤੁਹਾਨੂੰ ਲੈ ਚੱਲਦੇ ਹਾਂ ਮਾਨਸਾ ਜ਼ਿਲ੍ਹੇ ਦੇ ਪਿੰਡ ਬੁਰਜ ਹਰੀ ਵਿਖੇ, ਜਿੱਥੇ ਕਿ ਇੱਕ ਭੈਣ ਵੱਲੋਂ ਆਪਣੇ ਘਰ ਹੀ ਬੁਟੀਕ ਖੋਲ੍ਹ ਕੇ ਦੇਸ਼ਾਂ ਵਿਦੇਸ਼ਾਂ ਵਿੱਚ ਨਾਂ ਬਣਾ ਚੁੱਕੇ ਹਨ। ਗੱਲਬਾਤ ਕਰਾਵਾਂਗੇ ਤੁਹਾਨੂੰ ਭੈਣ ਨਾਲ, ਸਾਰੀ ਜਾਣਕਾਰੀ ਆ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਨਵੇਂ-ਨਵੇਂ ਡਿਜ਼ਾਈਨ ਸੂਟਾਂ ਦੇ ਕਿੱਦਾਂ ਦੇ ਪਾਏ ਜਾਂਦੇ ਹਨ। ਕੀ ਨਾਂ ਗਾ?
ਰਣਜੀਤ ਕੌਰ ਜੀ।
ਤੇ ਕਿਹੜਾ ਪਿੰਡ ਆ ਭੈਣ ਜਿੱਥੇ ਖੜੇ ਆਪਾਂ?
ਹਰੀਕਾ ਬੁਰਜ ਜੀ।
ਤੇ ਜਿਹੜਾ ਕਢਾਈ ਦਾ ਤੁਸੀਂ ਕੰਮ ਕਰਦੇ ਹੋ ਨਾ, ਕਦੋਂ ਤੋਂ ਲੱਗੇ ਆ? ਕਿਹੜੇ ਕਿਹੜੇ ਸੂਟ ਜਿਹੜੇ ਕਢਾਈ ਕਰਦੇ ਹੋ?
ਇਹ 2018 ਤੋਂ ਚੱਲਿਆ ਜੀ ਸਾਡਾ ਕੰਮ। ਦੋ ਮੇਰੇ ਕੋਲੇ ਕਾਰੀਗਰ ਨੇ, ਇੱਕ ਆਰੀ ਦਾ ਤੇ ਇੱਕ ਥ੍ਰੈਡ ਵਰਕ ਦਾ।
ਦਿਖਾਓਗੇ ਸੂਟ ਜਿਹੜੇ ਤੁਸੀਂ ਕੀਤੇ ਆ?
ਹਾਂਜੀ, ਦਿਖਾ ਦਿਆਂਗੇ।
ਦਿਖਾ ਦਿਓ ਭੈਣ ਜੀ। ਇਹ ਵਾਲਾ ਸੂਟ ਜਿਹੜਾ ਦਿਖਾ ਰਹੇ ਹੋ ਤੁਸੀਂ?
ਇਹਦਾ ਜੀ 1000 ਰੁਪਿਆ ਰੇਟ ਆ, ਪਸ਼ਮੀਨੇ ਤੇ ਵਰਕ ਕਰਿਆ ਹੋਇਆ, ਮਿਲਨ ਵਰਕ ਆ ਇਹ।
ਠੀਕ ਹੈ ਭੈਣ ਜੀ, ਦੱਸੋ ਭੈਣ ਜੀ।
ਇਹ ਆਰੀ ਵਰਕ ਆ ਜੀ, ਇਹਦਾ 1200 ਰੇਟ ਹੈਗਾ।
ਹਾਂਜੀ।
ਤੇ ਜਰੀ ਨਾਲ ਵਰਕ ਕਰਿਆ ਹੋਇਆ ਜੀ।
ਜਰੀ ਨਾਲ ਵਰਕ।
ਹਾਂਜੀ।
ਠੀਕ ਹੈ ਭੈਣ। ਇੱਕ ਆਹ ਵਾਲਾ ਹਨਾ ਆ ਗਿਆ ਜੀ। ਇਹਦਾ ਦੱਸ ਦਿਓ ਭੈਣ ਜੀ।
ਇਹ ਥ੍ਰੈਡ ਵਰਕ ਆ ਜੀ, ਨਾਲ ਇਹਦੀ ਬੋਟਮ ਬਣੀ ਹੋਈ ਆ, 1500 ਰੇਟ ਆ ਇਹਦਾ ਜੀ।
ਠੀਕ ਹੈ। ਇੱਥੇ ਮਸ਼ੀਨਾਂ ਨਹੀਂ ਕਰਦੇ ਨਾ ਕਾਰੀਗਰ ਜਿਹੜੇ ਮੁੰਡੇ ਤੋਂ?
ਹਾਂਜੀ, ਮਸ਼ੀਨਾਂ ਦਾ ਇਹ ਮੁੰਡੇ ਹੀ ਕਰਦੇ ਨੇ, ਮੀਆਂ ਬੀਬੀ ਵੀਰ ਕਰਦੇ ਨੇ ਆਪਣੇ।
ਜਿਵੇਂ ਵੱਡੀਆਂ ਮਸ਼ੀਨਾਂ ਲੱਗੀਆਂ ਉਹ ਤੋਂ ਵੀ ਉਹਨਾਂ ਨੂੰ ਫੇਲ ਕਰਦੀਆਂ ਜੇ ਆਪਾਂ ਕਹਿ ਦਈਏ।
ਨਹੀਂ, ਉਹ ਨਹੀਂ ਜੀ। ਹਾਂਜੀ। ਹਾਂਜੀ ਹਾਂਜੀ।
ਲੈ ਵੀ ਦੋਸਤੋ, ਦੇਖੋ ਕਿੰਨਾ ਸੋਹਣਾ ਕੰਮ ਕੀਤਾ ਭੈਣ ਨੇ। ਦੋ ਕਾਰੀਗਰ ਰੱਖੇ ਹੋਏ ਆ ਨਾ, ਕਿੰਨਾ ਸੋਹਣਾ ਡਿਜ਼ਾਈਨ ਦੇਖੋ।
ਇਹ ਇਹ ਆਰੀ ਵਰਕ ਆ ਵੀਰੇ।
ਇਹਦਾ ਰੇਟ ਦੱਸ ਦਿਓ। ਠੀਕ ਹੈ ਭੈਣ।
ਇਹਦਾ ਪੌਂਚਾ ਨਾਲ ਤੇ ਬਾਜੂ ਆ।
ਠੀਕ ਹੈ।
1000 ਰੁਪਿਆ ਰੇਟ ਹੈਗਾ।
ਜੀ ਮੈਮ। ਹੋਰ ਦਿਖਾਓ ਭੈਣ ਜੀ ਕੋਈ ਨਵਾਂ ਡਿਜ਼ਾਈਨ ਜਾਂ ਕੋਈ ਇਹ ਡਿਜ਼ਾਈਨ ਕੋਈ ਵੀ ਹੋਵੇ ਭੈਣ ਜੀ, ਕੁਝ ਕਢਾ ਸਕਦਾ?
ਕੋਈ ਵੀ ਕਢਾ ਸਕਦਾ, ਆਪਦਾ ਡਿਜ਼ਾਈਨ ਭੇਜ ਕੇ ਵੀ ਆਪਾਂ ਤੋਂ ਵਰਕ ਕਰਾ ਸਕਦੇ।
ਠੀਕ ਹੈ ਮੈਮ। ਇਹਦਾ ਰੇਟ ਭੈਣ ਜੀ ਜਿਹੜਾ ਦਿਖਾ ਰਹੇ ਹੋ?
ਇਹਦਾ ਰੇਟ 1500 ਆ ਜੀ, ਇਹਦਾ ਪੌਂਚਾ, ਬਾਜੂ, ਘੇਰਾ।
ਠੀਕ ਹੈ ਭੈਣ। ਕਈ ਵਾਲਾ ਆ ਗਿਆ।
ਹਾਂਜੀ, ਆਹ ਨਵਾਂ ਵਰਕ ਕਰਿਆ, ਮਸ਼ੀਨੀ ਵਰਕ ਇਹ ਥ੍ਰੈਡ ਵਰਕ।
ਕਿਆ ਬਾਤ ਹੈ, ਇਹ ਮਸ਼ੀਨਾਂ ਨੂੰ ਫੇਲ ਕਰਦਾ ਭੈਣ ਜੀ।
ਹਾਂਜੀ ਹਾਂਜੀ।
ਜਿਵੇਂ ਜਿਹੜੀਆਂ ਮਹਿੰਗੀਆਂ ਮਸ਼ੀਨਾਂ ਲਾ ਲੈਂਦਾ ਅਗਲਾ।
ਇਹ ਬਾਜੂ ਜੀ, ਪੌਂਚਾ, ਘੇਰਾ, ਮਗਰ ਫਰੰਟ ਤੇ ਬੂਟੀ ਆ ਕੱਲੀ।
ਕਿਆ ਬਾਤ ਹੈ, ਬਹੁਤ ਸੋਹਣਾ ਬਣਾਇਆ।
ਫਰੰਟ ਦੀ ਬੂਟੀ ਕੱਢਿਓ ਤਾਂ।
ਇਹ ਇਹਨਾਂ ਦੀ ਕਲਾਕਾਰੀ ਹੈ ਮੁੰਡਿਆਂ ਦੀ, ਹੈਂ?
ਹਾਂਜੀ, ਮੁੰਡੇ।
ਕਦੋਂ ਜਾਂਦੇ ਆ ਸੂਟ ਹਨਾ ਆਪਣੇ ਜਿਹੜੇ ਬਣਾਏ?
ਇਹ ਜਾਂਦੇ ਆ ਜੀ ਕੈਨੇਡਾ, ਅਮਰੀਕਾ ਤੱਕਰ, ਸਾਰੇ ਪਾਰਸਲ ਆਉਂਦੇ ਆ ਮੇਰੇ ਕੋਲੇ।
ਅੱਛਾ, ਪਾਰਸਲ ਰਾਹੀਂ।
ਹਾਂਜੀ, ਪਾਰਸਲ ਆਉਂਦੇ ਨੇ।
ਠੀਕ ਹੈ ਜੀ।
ਤੇ ਆਹ ਹੁਣੀ ਪਾਰਸਲ ਆਇਆ ਜੀ ਮੋਗੇ ਤੋਂ।
ਅੱਛਾ ਭੈਣ।
ਹਾਂਜੀ, ਉਹ ਅਸੀਂ ਸ਼ੂਟ ਕਰਕੇ ਤਿਆਰ ਭੇਜਣੇ ਆ ਜੀ। ਤੇ ਬਹੁਤ ਵਰਕ ਕਰਾਉਂਦੀਆਂ ਨੇ ਭੈਣਾਂ ਮੇਰੇ ਕੋਲ ਦੂਰੋਂ ਦੂਰੋਂ, ਲਵੇ ਲਾਉਣੇ ਪਿੰਡ ਤਾਂ ਸਾਡੇ ਸਾਰੇ ਹੀ ਮੇਰੇ ਕੋਲੇ ਆਉਂਦੇ।
ਇਹ ਤਾਂ ਆਪਣਾ ਏਰੀਆ ਆਪਣਾ ਮਾਨਸਾ ਲਾ
ਹਾਂਜੀ, ਮਾਨਸਾ ਦੇ ਏਰੀਏ ਤਾਂ ਮੇਰੇ ਕੋਲੇ ਸਾਰੇ ਹੀ ਆ।
ਸਾਰੇ ਪਿੰਡ ਲਾ ਲਈਏ।
ਹਾਂਜੀ।
ਤੇ ਹੋਰ ਕਿਹੜਾ ਮੇਨ ਕੋਈ?
ਮੇਨ ਜੀ ਜਿਵੇਂ ਹੁਣ ਸਾਰੇ ਹੀ ਕੈਨੇਡਾ, ਅਮਰੀਕਾ ਤੇ ਮੋਗਾ ਜ਼ਿਲ੍ਹਾ ਤੇ ਆਪਣਾ ਆ ਗਿਆ ਰਾਜਸਥਾਨ, ਕੋਟਾ।
ਐਡੀ ਦੂਰੋਂ ਆਉਂਦੇ ਭੈਣ?
ਹਾਂਜੀ, ਸਾਰੇ ਆਉਂਦੇ ਵੀਰੇ।
ਪਾਰਸਲ ਰਾਹੀਂ ਆਉਂਦੇ?
ਪਾਰਸਲ ਰਾਹੀਂ ਆਉਂਦੇ ਜੀ।
ਠੀਕ ਹੈ ਭੈਣ।
ਹਾਂਜੀ।
ਤੇ ਇੱਥੇ ਵੀ ਆਉਂਦੇ ਹੋਣੇ ਭੈਣਾਂ ਹਨਾ ਆਪਣੀਆਂ?
ਭੈਣਾਂ ਤਾਂ ਵਾਧੂ ਆਉਂਦੀਆਂ ਜੀ, ਪਿੰਡ ਵਾਲੀਆਂ ਤਾਂ ਵਾਧੂ ਆਉਂਦੀਆਂ ਨੇ। ਹਾਂਜੀ।
ਪੂਰਾ ਪਸੰਦ ਕਰਦੇ ਆ ਜੀ?
ਪੂਰਾ ਪਸੰਦ ਕਰਦੀਆਂ ਨੇ, ਪੂਰਾ ਹੀ ਵਰਕ ਦਾ ਵੀ ਐਂ ਕਹਿੰਦੀਆਂ ਨੇ ਵੀ ਸਫਾਈ ਨਾਲ ਕੰਮ ਕਰਕੇ ਦਿੰਦੇ ਆ, ਤਾਂ ਕਰਕੇ ਆਪਣੇ ਕੋਲੇ ਗਾਹਕ ਬਹੁਤ ਜ਼ਿਆਦਾ ਪੈਂਦਾ ਜੀ। ਵਧੀਆ ਕਰਵਾਉਂਦੀਆਂ ਨੇ ਆਪਾਂ ਤੋਂ। ਬਾਕੀ ਆਪਣਾ ਰੇਟ ਸਹੀ ਹੈ ਜੀ।
ਹਾਂਜੀ।
ਰੇਟ ਦੇ ਮਾਰ ਮੇਰੇ ਜਿਵੇਂ ਵੀ ਹੁਣ ਮੈਂ ਡਿਜ਼ਾਈਨ ਵੀਡੀਓ ਤੇ ਪਾ ਰਹੀ ਹਾਂ ਰੇਟ, ਇਹੀ ਰੇਟ ਅਗਲੇ ਨੂੰ ਕਰਕੇ ਦੇਣਾ।
ਕਈ ਆਪਾਂ ਵੀਡੀਓ ਤੋਂ ਪਾ ਦਈਏ ਨਾ ਆਦਤ ਘੱਟ।
ਨਹੀਂ ਜੀ, ਜਿਹੜਾ ਰੇਟ ਵੀਡੀਓ ਤੇ ਪਾਉਣਾ ਉਹੀ ਰੱਖਾਂਗੇ ਜੀ।
ਬੋਲਤਾ ਉਹੀ ਰੱਖੋਗੇ?
ਜੇ ਭੈਣਾਂ ਨੂੰ ਕੋਈ ਸੂਟ ਪਸੰਦ ਆਉਂਦਾ ਤਾਂ ਮੈਨੂੰ ਸਕਰੀਨਸ਼ਾਟ ਲੈ ਕੇ ਵਾਪਸ ਭੇਜ ਦੇਣਾ ਤੇ ਮੈਂ ਉਹੀ ਉਹਨਾਂ ਨੂੰ ਰੇਟ ਸਹੀ ਲਾਉਂਗੀ ਉਵੇਂ ਜੁਕਰੀ ਜਿਹੜਾ ਮੈਂ ਹੁਣ ਵੀਡੀਓ ਤੇ ਬੋਲਿਆ ਹੈਗਾ ਜੀ। ਬਾਕੀ ਕੋਈ ਗੱਲ ਨਹੀਂ, ਜੇ ਭੈਣਾਂ ਨੇ ਕਿਸੇ ਨੇ ਆਉਣਾ ਵੀ ਆ, ਮੈਨੂੰ ਫੋਨ ਕਰਕੇ ਕਨੈਕਟ ਕਰ ਦਿਆਂਗੇ ਆਪਾਂ, ਨੰਬਰ ਆਪਾਂ ਵੀਡੀਓ ਤੇ ਦੇ ਦਿਆਂਗੇ।
ਦੋਸਤੋ, ਨੰਬਰ ਵੀ ਅਸੀਂ ਦਵਾਂਗੇ, ਥੱਲੇ ਪੱਟੀ ਚੱਲਦੀ ਹੈ, ਭੈਣ ਨਾਲ ਸੰਪਰਕ ਸਿੱਧਾ ਕਰ ਸਕਦਾ ਨਾ ਕਿਸੇ ਨੇ, ਭੈਣ ਨੇ ਸੂਟ ਹਨਾ, ਮਾਤਾ ਨੇ ਸੂਟ ਸਮਾਉਣਾ ਹੁੰਦਾ। ਤੇ ਬਹੁਤ ਵਧੀਆ ਕੰਮ ਲੱਗਿਆ ਸਾਨੂੰ ਤੇ ਵੀਡੀਓ ਸ਼ੇਅਰ ਕਰ ਦਿਓ ਚੰਗੀ ਲੱਗੀ।
ਹੈਗਾ 84270 83968 ਤੇ ਬੇਟੇ ਦਾ ਨੰਬਰ ਹੈਗਾ 97802 07002।